ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਨੂੰ ਮੈਂ ਵੰਡਾਂ ਸੀਰ ਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸੌਣ ਨੂੰ ਮੈਂ ਵੰਡਾਂ ਸੀਰ ਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਵੀਰਾ ਆਈਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ
ਬਣ ਕੇ। ਵੀਰਾ ਆਈਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈਂ ਵੇ ਭੈਣ ਦੇ ਵੇਹੜੇ, ਪੁੰਨਿਆਂ ਦਾ ਚੰਨ ਬਣ ਕੇ। ਤੇ ਦੇਖਣ ਜੱਟੀਆਂ, ਪੰਜ ਵੀਰ ਮੱਸੀਆਂ ਚੱਲੇ, ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ। ਮੇਰੇ ਵੀਰ ਦੀ ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ, ਕਾਲੀ ਡਾਂਗ ਮੇਰੇ ਵੀਰ ਦੀ ਜਿੱਥੇ ਦੀ ਬੱਦਲ ਵਾਂਗੂ ਗੱਜਦੀ। ਓ ਵੀਰ ਮੇਰਾ ਕੁੜੀਓ, ਜਿਹੜਾ ਮੋਰਲੀ ਗੱਡੀ ਦਾ ਬਾਬੂ, ਓ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਹਾਂ ਤੁਹਾਡੀ ਪਿਆਰੀ ਬਲਜੀਤ। ਅੱਜ ਸਾਡੇ ਮਲਸੀਆਂ ਖੁਰਮਪੁਰ ਪੱਤੀ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਵਿੱਚ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਤੇ ਮੇਰੀਆਂ ਭਾਬੀਆਂ ਨੇ ਹਿੱਸਾ ਲਿਆ। ਇਹ ਤਿਉਹਾਰ ਅਸੀਂ ਹਰ ਸਾਲ ਇੱਦਾਂ ਹੀ ਮਨਾਉਂਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਇਹ ਤਿਉਹਾਰ ਹਰੇਕ ਸਾਲ ਐਵੇਂ ਹੀ ਮਨਾਇਆ ਜਾਵੇਗਾ। ਇਹ ਇੱਕ ਸਾਡੀ ਸੱਭਿਆਚਾਰਕ ਦਾ ਹਿੱਸਾ ਹੈ। ਸੋ ਮੈਂ ਆਏ ਹੋਏ ਆਪਣੇ ਮਹਿਮਾਨ ਸਰਪੰਚ ਸਾਹਿਬ ਤੇ ਆਪਣੀਆਂ ਭੈਣਾਂ ਨੂੰ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਵਿੱਚ ਹਿੱਸਾ ਲਿਆ ਤੇ ਸਾਡੀ ਇਸ ਨੂੰ ਰੌਣਕ ਨੂੰ, ਖੁਸ਼ੀ ਨੂੰ ਵਧਾਇਆ ਤੇ ਸਾਡੇ ਨਾਲ ਆਪਣਾ ਵਧੀਆ ਸਾਂਝ ਪਾਈ।
ਖੁਸ਼ੀ ਨੂੰ ਦੁੱਗਣਾ ਕੀਤਾ।
ਧੰਨਵਾਦ।